ਡੋਲੀ ਵਿੱਚ ਭੈਣ ਬੈਠੀ, ਅੱਖੀਆਂ ਚੋਂ ਨੀਰ ਆਇਆ। ਮੇਰਾ ਮਨ ਤਨ ਬਹੁਤ ਬੈਰਾਗਿਆ। ਜੇ ਕਿਸੇ ਨੂੰ ਆਪਣੇ ਕੰਧੇ ਤੇ ਅਰਥੀ ਰਾਹੀਂ ਤੋਰਿਆ ਤਾਂ ਨੀਰ ਆਇਆ। ਦੁੱਖ ਡਾਢਾ ਬਾਹਲਾ ਲੱਗ ਗਿਆ ਤਾਂ ਨੀਰ ਆਇਆ। ਕਦੀ ਇਦਾਂ ਨੀਰ ਆਇਆ, ਮੇਰੇ ਮਹਾਰਾਜ, ਵੀ ਮੈਂ ਬੜੀ ਚਿਰ ਦਾ ਵਿਛੜਿਆ, ਮੈਨੂੰ ਤੂੰ ਮਿਲਿਆ ਨਹੀਂ, ਝਲਕ ਕਿਉਂ ਨਹੀਂ ਪਈ? ਮੇਰਾ ਪੁੱਤ ਮੈਨੂੰ ਦਿਸੇ ਨਾ ਤੇ ਮੇਰੀਆਂ ਅੱਖਾਂ ਭਰਨੀਆਂ ਸ਼ੁਰੂ ਹੋ ਜਾਂਦੀਆਂ ਨੇ। ਮੇਰੇ ਘਰ ਦਾ ਜੀ ਮੈਨੂੰ ਕੁਝ ਦਿਨ, ਕੁਝ ਸਾਲ ਨਾ ਮਿਲੇ, ਮੇਰਾ ਮਨ ਭਰ ਜਾਂਦਾ। ਤੇ ਜਿਹੜਾ ਆਪ ਸੱਚੇ ਪਾਤਸ਼ਾਹ ਜੀ, ਅਸੀਂ ਤੇਰੇ ਤੋਂ ਇੰਨੇ ਚਿਰ ਦੇ ਵਿਛੜੇ ਆਂ, ਕਿ ਸਾਡੇ ਅੰਦਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਭਿੱਜਣਾ ਨਹੀਂ ਚਾਹੀਦਾ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ, ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਇਸ ਕਰਕੇ ਕਦੀ ਕਦੀ ਉਹਦੀ ਯਾਦ ਦੇ ਵਿੱਚ ਵੀ ਰੋ ਲੈਣਾ ਚਾਹੀਦਾ। ਅੱਖੀਆਂ ਵਿੱਚ ਪਰਬਤ ਛੁਪ ਜਾਂਦੇ, ਪਰ ਪ੍ਰੇਮ ਛੁਪਾਉਣਾ ਔਖਾ ਹੈ। ਇਸ ਪ੍ਰੇਮ ਨੂੰ ਪੜ੍ਹ ਲੈਂਦੇ ਨੇ ਸਤਿਗੁਰੂ ਜੀ। ਇੱਥੇ ਆ ਕੇ ਬੈਰਾਗ ਕਰੋ, ਅਰਦਾਸ ਕਰੀਏ ਮਹਾਰਾਜ ਚਰਨਾਂ 'ਚ, ਕਿਉਂ ਨਹੀਂ ਪੂਰੀ ਕਰੇਗਾ? ਮਨ ਨੂੰ ਭਰ ਕੇ, ਝੋਲੀ ਅੱਡ ਕੇ, ਕੋਈ ਕਰਕੇ ਵੇਖੇ, ਨਾਲ ਹੀ ਨਾਲ, ਪੈਂਡਿੰਗ ਕੁਛ ਨਹੀਂ। ਧਿਆਨ ਦੇਣਾ, ਪੈਂਡਿੰਗ ਕੁਛ ਨਹੀਂ।